ਸੋ ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਸਫਾਈ ਨਹੀਂ ਹੋਈ, ਕੋਈ ਕਮੀ ਆ, ਪੰਤਾਲੀ ਕੌਂਸਲਰ ਇੱਕ ਬੰਨੇ ਹੋਣ ਪੰਜਾਹ ਚੋਂ, ਕਮਿਸ਼ਨਰ ਸੁਣੇ ਨਾ, ਤੇ ਇਹਦੀ ਕਲੈਰਿਟੀ ਤਾਂ ਮੰਤਰੀ ਜੀ ਦੇ ਸਕਦੇ, ਮੈਂ ਨਹੀਂ ਦੇ ਸਕਦੀ। ਜੇ ਤਾਂ ਉੱਪਰੋਂ ਹਦਾਇਤ ਆ ਕਿ ਕੰਮ ਕੋਈ ਨਹੀਂ ਕਰਨਾ, ਫਿਰ ਤਾਂ she is right. ਅਗਰ ਉੱਪਰੋਂ ਹਦਾਇਤ ਨਹੀਂ, ਇਨਕੁਆਇਰੀ ਹੋ ਕੇ ਕਿ ਕਿੰਨੀਆਂ ਮੀਟਿੰਗਸ ਸਾਲ 'ਚ ਹੋਣੀਆਂ ਚਾਹੀਦੀਆਂ, ਉਹ ਜੇ ਮੀਟਿੰਗਸ ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ? ਮੈਂ ਰਿਕੁਐਸਟ ਕਰਦਾ ਰਿਹਾ, ਫਿਰ ਵੀ ਨਹੀਂ ਹੋਈਆਂ, ਲੇਕਿਨ ਕੰਮ ਨਹੀਂ ਕੋਈ ਨਹੀਂ। ਇਹਨਾਂ ਨੂੰ ਚਾਰਜ ਦੋ ਦੋ ਤਿੰਨ ਤਿੰਨ ਜਗ੍ਹਾ ਦਾ ਦਿੱਤਾ, ਔਰ ਮੈਂ ਸਮਝਦਾ ਇੱਕ ਇੱਕ ਜਗ੍ਹਾ ਵੀ ਸ਼ਾਇਦ ਇਹ ਢੰਗ ਨਾਲ ਕੰਮ ਨਾ ਕਰ ਸਕੇ। ਤੇ ਮੈਂ ਕਹਿ ਰਿਹਾ, ਇੱਕ ਮਿੰਟ
ਰਾਣਾ ਸਾਹਿਬ, ਕਮਿਸ਼ਨਰ ਸਾਹਿਬ ਦੀ
ਨਹੀਂ, ਇੱਕ ਮਿੰਟ, ਇੱਕ
ਯਾਰ,
ਟ੍ਰਾਂਸਫਰ ਤਾਂ ਨਹੀਂ ਹੋ ਗਈ?
ਮਿੰਟ, ਇੱਕ ਮਿੰਟ, ਸੁਣ ਲਓ।
ਇੱਕ ਮਿੰਟ, ਇੱਕ ਮਿੰਟ ਵੀਰ, ਸੁਣਨ ਦੇ ਬਾਅਦ ਜੋ ਕਹੇਗਾ ਜਵਾਬ ਦਊਂਗਾ।
ਸੁਣ ਜੀ ਜੀ, ਪਲੀਜ਼ ਪਲੀਜ਼ ਸਰ।
ਦੇਖੋ, ਬੱਚੇ ਮਰ ਜਾਣੇ, ਇਹ ਰਿਸਪੌਂਸਿਬਿਲਟੀ ਤਾਂ ਫਿਕਸ ਹੋਣੀ ਚਾਹੀਦੀ ਆ, ਇਨਕੁਆਇਰੀ ਹੋਣੀ ਚਾਹੀਦੀ ਮੰਤਰੀ ਜੀ।
ਜੀ।
ਜੇ ਅਫਸਰ, ਦੇਖੋ, ਇਹਨਾਂ ਦੀਆਂ ਸਹੀ ਮਾਇਨੇ 'ਚ ਏਸੀਆਰਾਂ, ਇਹ ਕਾਰਪੋਰੇਸ਼ਨ ਤੇ ਕਮੇਟੀਆਂ ਜਿੱਥੇ ਈਓ ਨੇ, ਪੰਚਾਇਤੀ ਰਾਜ ਆ, ਸਾਡੇ ਵੇਲੇ ਵੀ ਨਹੀਂ ਹੋਈ, ਲੇਕਿਨ ਮੈਂ ਅੱਜ ਲੋੜ ਸਮਝਦਾ ਕਿ ਉਹਨਾਂ ਦੀ ਏਸੀਆਰ ਮੇਅਰ ਤੇ ਪ੍ਰਧਾਨ ਨੇ। ਚਲੋ ਇਹ ਗੱਲ ਵੱਖਰੀ ਆ, ਲੇਕਿਨ ਜੋ ਬੱਚਿਆਂ ਦਾ ਨੁਕਸਾਨ ਹੋਇਆ, ਬੰਦਿਆਂ ਦਾ ਨੁਕਸਾਨ ਹੋਇਆ, ਕੋਲਰਾ, ਇਹ ਕਮਿਸ਼ਨਰ ਸਾਹਿਬ ਮੈਨੂੰ ਇਹਨਾਂ ਦੱਸ ਦੇਣ ਕਿ ਅੱਜ ਇੰਨੇ ਦਿਨ ਵਾਰਦਾਤ ਹੋਈ ਨੂੰ ਹੋ ਗਏ, ਟਿਊਬਵੈੱਲ ਬੰਦ ਕਰਾਤਾ, ਮੰਨ ਲਿਆ ਯਾਰ ਐਮਰਜੈਂਸੀ ਸੀ, ਕਰਾਤਾ। ਉਹਦੇ ਬਾਅਦ ਪੀਰੀਓਡਿਕਲੀ ਸੌ ਮੀਟਰ ਤੇ, ਪੰਜਾਹ ਪੰਜਾਹ ਮੀਟਰ ਤੇ ਕੀ ਸੈਂਪਲ ਟੈਸਟ ਹੋਏ, ਨਹੀਂ ਹੋਏ ਤਾਂ ਕਿਉਂ ਨਹੀਂ ਹੋਏ? Why are we wasting time? ਵੀ ਜਿੱਥੇ ਤਾਈਂ ਉਹ ਸਹੀ ਆ, ਉੱਥੇ ਤਾਈਂ ਆਪਾਂ ਪਾਣੀ ਦੀ ਸਪਲਾਈ ਚਾਲੂ ਰੱਖੀਏ, ਅੱਗੇ ਲੱਭੀਏ ਕਿ ਨੁਕਸ ਕਿੱਥੇ ਆ, ਇਹ ਦੱਸ ਦੇ, ਪ੍ਰੈਸ ਨੂੰ ਦੱਸ ਦੇਣ। ਮੇਰਾ ਮਤਲਬ ਹੈ sheer arrogance and negligence of the officer, ਜਿਹਦੇ ਕਰਕੇ ਅੱਜ ਬੰਦੇ ਮਰੇ ਆ, ਰਿਸਪੌਂਸਿਬਿਲਟੀ ਫਿਕਸ ਹੋਣੀ ਚਾਹੀਦੀ।
ਮਾਨ ਸਾਹਿਬ, ਇਹਨਾਂ ਨੇ ਐਮਐਲਏ ਸਾਹਿਬ ਕਹਿੰਦੇ ਨੇ ਕਿਤੇ ਨਾ ਕਿਤੇ ਪ੍ਰਸ਼ਾਸਨਿਕ ਇੱਛਾ ਸ਼ਕਤੀ ਦੀ ਕਮੀ ਹੈ, ਫੰਡ ਵੀ ਪਏ ਨੇ ਔਰ ਸੁਝਾਅ ਵੀ ਦਿੱਤੇ ਗਏ ਨੇ। ਤੁਸੀਂ ਖੁਦ ਮੰਤਰੀ ਹੋ, ਇੱਕ
ਦੇਖੋ,
ਦੇਖੋ ਯਾਰ,
ਅਧਿਕਾਰੀ ਦੀ ਸ਼ਿਕਾਇਤ
ਮੈਂ
ਮੰਤਰੀ ਜੀ ਨੂੰ ਇਦਾਂ ਨਾ ਇੰਬੈਰਸ ਨਾ ਕਰੋ।
ਹੋਈ ਹੈ, ਕੀ ਕੀ ਤੁਹਾਡਾ ਕੀ ਕਹਿਣਾ ਹੈ?
I have not come here to embarrass him.
ਇਹ ਇੱਕ ਸਰ, ਇਹਨਾਂ ਕੋਲੋਂ ਕਲੈਰੀਫਿਕੇਸ਼ਨ ਲੈ ਲਈਏ ਜੀ। ਹਾਂ
ਚਲੋ ਤੁਹਾਡੀ ਮਰਜ਼ੀ ਹੈ, ਲੇਕਿਨ ਮੇਰੇ ਕਰਕੇ ਨਾ ਲਿਓ।
ਜੀ, ਪਲੀਜ਼ ਪਲੀਜ਼ ਚਲੋ।
ਦੇਖੋ, ਡੈਮੋਕ੍ਰੇਸੀ ਦਾ ਇੱਕ ਅੱਛਾ ਸੰਕੇਤ ਹੈ, ਅੱਛਾ ਸੰਕੇਤ ਹੈ। He belongs to Congress party, he so senior leader of Congress. ਤੋ ਅਸੀਂ ਇਕੱਠੇ ਬੈਠ ਕੇ ਇੱਕ ਜਗ੍ਹਾ ਤੇ ਉੱਤੇ ਕਰ ਰਹੇ ਹਾਂ। This is the good indication of the democracy.
ਜੀ।
Democracy Ki? Democracy is the government of the people, by the people, for the ਅਸੀਂ ਜਨਤਾ ਦੇ ਵਾਸਤੇ ਆ, ਇਹ ਵੀ ਜਨਤਾ ਵਾਸਤੇ, ਮੈਂ ਵੀ ਜਨਤਾ ਵਾਸਤੇ। ਉਹ ਉਹਨਾਂ ਨੇ ਬੜੀਆਂ ਅੱਛੀਆਂ ਗੱਲਾਂ ਕੀਤੀਆਂ ਹੈਗੀਆਂ ਔਰ ਡੈਫੀਨੇਟਲੀ ਕਿਤੇ ਨਾ ਕਿਤੇ ਕੋਈ ਨਾ ਕੋਈ ਲਾਲਚਨੈਸ ਹੁੰਦੀ ਹੈ। So then we will take action.
ਅੱਜ ਪ੍ਰੋਮਿਸ ਇਹਨਾਂ ਕਰ ਦਿਓ ਕਿ ਇਹਨਾਂ ਦੀ ਇਨਕੁਆਇਰੀ ਹੋਏਗੀ ਔਰ ਸੀਨੀਅਰ ਅਫਸਰ ਇਨਕੁਆਇਰ ਕਰਕੇ, ਮੈਂ ਮੈਂ ਸੈਕਟਰੀ ਨੂੰ ਵੀ ਮਿਲਿਆ ਇਹਨਾਂ ਦੇ ਉਲਟ, ਉਹ ਮੈਂ
ਬਸ ਹਾਂਜੀ,
ਸਰ, ਹਲਕੇ ਦੇ ਐਮਐਲਏ ਸਿੱਧਾ ਸਿੱਧੇ ਤੁਹਾਡੇ ਸਾਹਮਣੇ ਕਹਿ ਰਹੇ ਆ।
ਕਿਹਾ ਕਰਦੇ ਕੁਝ ਨਹੀਂ।
ਅਸੀਂ ਦੇਖਾਂਗੇ ਜੀ, ਥੱਲੇ ਜਿੱਥੇ ਵੀ ਕਿਤੇ ਇੱਕ ਹੋ ਐਸੀ ਜ਼ਰੂਰ ਵਿਚਾਰ ਸਕਦੇ।
ਮੰਤਰੀ ਸਾਹਿਬ, ਇਨਕੁਆਇਰੀ ਦਾ
ਕਿੰਨੀ ਕੁ ਜਲਦੀ ਕਾਰਵਾਈ ਹੋਊਗੀ ਮੈਡਮ?
ਕਮਿਸ਼ਨਰ ਦੀ ਕਿੰਨੀ ਕੁ ਜਲਦੀ ਕਾਰਵਾਈ ਹੋਊ?
ਤੁਸੀਂ ਦੇਖੋ ਜੀ, ਅਸੀਂ ਸਾਰਾ ਇਹਨੂੰ ਅਸੈਸ ਕਰਾਂਗੇ, ਕੀ ਗੱਲਬਾਤ ਹੈ, ਕਿ ਫਿਰ ਦੇਖਾਂਗੇ ਉਸ
ਬੰਦੇ ਮਰੇ ਨੇ ਮੰ- ਮੰਤਰੀ ਜੀ, ਮੇਰੀ ਇੱਕ ਬੇਨਤੀ ਆ,
ਕਰਾਂਗੇ।
ਲੱਗਣ ਤੋਂ ਬਾਅਦ ਵੀ ਕੋਈ
ਮੇਰੀ ਇੱਕ ਮੇਰੀ ਇੱਕ ਬੇਨਤੀ ਆ ਮੰਤਰੀ ਜੀ, ਤੁਰੰਤ ਤਬਾਦਲਾ ਕਰਾ ਕੇ ਇਨਕੁਆਇਰੀ ਕਰਾ।
ਚਲੋ। ਸਾਰਾ ਕੰਮ।
ਠੀਕ ਹੈ ਜੀ, thank you.
ਤੋਂ ਮੈਡੀਸਨ ਦੇਣ ਗਿਆ ਔਰ ਪਾਣੀ ਵਾਸਤੇ ਸਪੈਸ਼ਲੀ ਅਸੀਂ ਟੈਂਕਰਸ ਲਾਏ ਔਰ ਡੋਰ ਟੂ ਡੋਰ ਛੇ ਟੀਮਾਂ ਜਿਹੜੀਆਂ ਉਹ ਇਸੇ ਕਰਕੇ ਲਾਈਆਂ ਕਿ ਉਹ ਜਿਹੜੀਆਂ ਸਾਰੇ ਲੋਕਾਂ ਨੂੰ ਅਵੇਅਰ ਕਰਨ।
ਸਰ, ਇੱਕ ਮੁਹੱਲਾ
ਪੁੱਛਦੇ ਜੀ ਬਾਅਦ ਦੇ।
ਸਰ ਸਰ ਇੱਕ ਮੁਹੱਲਾ ਸੁੰਦਰ ਨਗਰ ਜਿਹੜੇ ਹੈਗੇ ਆ ਸਰ, ਮੁਹੱਲਾ ਸੁੰਦਰ ਨਗਰ ਦੇ ਲੋਕਾਂ ਦਾ ਐਲੀਗੇਸ਼ਨ ਆ ਕਿ ਜਦੋਂ ਅਸੀਂ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਆਉਂਦੇ ਆ ਐਮਰਜੈਂਸੀ, ਜਿਹੜਾ ਡਾਕਟਰ ਦਾ ਜਿਹੜਾ ਵਤੀਰਾ ਬੋਲਣ ਦਾ ਬਹੁਤ ਗਲਤ ਹੁੰਦਾ ਹੈ।
ਬੁਲਾ ਲਓ, ਬੁਲਾ ਲਓ। ਡਾਕਟਰ ਨੂੰ ਨਹੀਂ ਚਾਹੀਦਾ, ਬੁਲਾ ਲਓ ਐਮਐਲਏ ਸਾਹਿਬ, ਬੁਲਾਓ ਜੀ ਨੂੰ। ਤੋ ਜਿਹੜਾ ਹਾਂ,
ਜੇ ਸਫਾਈ ਦੀ ਗੱਲ ਹੈ ਨਾ ਜੀ, ਅੱਜ ਹੀ ਸ਼ਹਿਰ 'ਚ ਕੂੜਾ ਕਈ ਥਾਵਾਂ ਤੇ ਪਿਆ। ਤੁਹਾਡੇ ਦੌਰੇ ਤੋਂ ਪਹਿਲਾਂ ਸਵੇਰੇ ਅੱਜ ਉਹ ਜਿਹੜੀ ਜਗ੍ਹਾ ਤੇ ਦੋ ਬ- ਇੱਕ ਲੇਡੀ ਦੇ ਬੱਚੇ ਡੈਥ ਹੋਈ ਆ, ਅੱਜ ਸਵੇਰੇ ਸਫਾਈ ਹੋਈ ਅੱਜ। ਮਤਲਬ ਇਹ ਕੱਲ ਕੱਲ ਉੱਥੋਂ ਕੂੜਾ ਚੱਕਿਆ ਗਿਆ ਵਾ, ਅੱਜ ਉੱਥੇ ਸਫਾਈ ਹੋਈ ਆ। ਕਿਸੇ ਕੂੜੇ ਦੇ ਢੇਰ ਲੱਗਣ ਤੋਂ ਬਾਅਦ ਕੋਈ ਦਵਾਈ ਦਾ ਛਿੜਕਾਅ ਨਹੀਂ ਹੋ ਰਿਹਾ। ਇੰਨੀ ਬਦਬੂ ਆ ਰਹੀ ਸ਼ਹਿਰ 'ਚ। ਮਤਲਬ ਸ਼ਹਿਰ ਦੇ ਲੋਕ ਬੜੇ ਮਾੜੇ ਹਾਲਾਤਾਂ
ਨਹੀਂ, ਉਹ ਮੈਂ- ਉਹਨੂੰ ਮੈਂ ਪਹਿਲੋਂ ਵੀ ਦੱਸ ਦਿੱਤਾ ਕਿ ਜਿਹੜਾ ਮੈਂ ਆਫੀਸਰ ਨੂੰ ਇਹ ਸਖਤ ਹਦਾਇਤ ਕਰ ਦਿੱਤੀ ਹੈ ਕਿ ਜੇ ਕੋਈ ਗੱਲਬਾਤ ਕੋਈ ਨੈਗਲੀਜੈਂਸੀ ਕੇਸ ਹੈ, ਹੀ will responsible.
ਮੰਤਰੀ ਸਾਹਿਬ, ਇਹ ਇਕੱਲੀ ਕਪੂਰਥਲੇ ਦੀ ਗੱਲ ਨਹੀਂ ਹੈ, ਅਸੀਂ ਪੰਜਾਬ ਦੇ ਬਹੁਤ ਸਾਰੇ ਸ਼ਹਿਰਾਂ ਦੀ ਗੱਲ ਕਰ ਲਈਏ ਤਾਂ ਕੂੜੇ ਦੀ ਸਮੱਸਿਆ ਸਰਕਾਰ ਦਾ ਦੂਸਰਾ ਸਾਲ ਹੈ। ਬਹੁਤ ਸ਼ਹਿਰਾਂ 'ਚ, ਤੁਸੀਂ ਕਿਹਾ ਕਰਤਾਰਪੁਰ 'ਚ ਵੀ ਹੈ, ਤੁਹਾਡੇ ਆਪਣੇ ਹਲਕੇ 'ਚ ਵੀ ਹੈ, ਜਲੰਧਰ ਹੈ, ਅੰਮ੍ਰਿਤਸਰ ਵਿੱਚ ਹੈ। ਅ, ਅਸੀਂ ਸੋਲੂਸ਼ਨ ਵੱਲ ਕਿਉਂ ਨਹੀਂ ਵਧ ਰਹੇ? ਕੋਈ planning-
ਇਹ solution ਵਾਲੇ ਅਸੀਂ ਸੈਗਰੀਗੇਸ਼ਨ ਵਾਸਤੇ ਜਾ ਰਹੇ ਹਾਂ, ਬੜਾ ਕੂੜੇ ਵਾਸਤੇ ਅਸੀਂ ਬੜਾ ਵਧੀਆ ਅੱਛੇ ਸਟੈਪਸ ਲੈ ਰਹੇ ਹਾਂ, ਬਟ ਇਹਦੇ ਵਿੱਚ ਪ੍ਰੋਬਲਮ ਇਹ ਆ ਕਿ ਸਮਾਂ ਬਹੁਤ ਲੰਬਾ ਹੋ ਗਿਆ। ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੱਸਾਂ।
ਜੀ।
ਮੈਂ ਸਾਰਾ ਕੰਮ ਆਪ ਪੰਜਾਬ ਦੇ ਵਿੱਚ ਦੇਖਦਾ ਹੈਗਾ। ਇੱਕ ਮੱਕੇ ਦੀਆਂ ਸਾਡਾ ਹਲਕਾ ਹੈਗਾ, ਉੱਥੇ ਕੂੜੇ ਵਾਸਤੇ ਕੋਈ ਜਗ੍ਹਾ ਹੀ ਨਹੀਂ ਹੈਗੀ।
ਜੀ।
ਉਹ ਲੈ ਕੇ ਪਤਾ ਕਿੱਥੇ ਜਾਂਦੇ ਆ?
ਜੀ।
ਪਠਾਨਕੋਟ ਲੈ ਕੇ ਜਾਂਦੇ ਵਿਚਾਰੇ, ਡੇਲੀ ਲੈ ਕੇ ਜਾਂਦੇ। ਗੱਡੀਆਂ ਤੇ ਕਿੰਨਾ ਤੇਲ ਬਲਦੇ ਹੋਏ, ਕਿੰਨਾ ਕਰਦੇ।
ਸਰ, ਇੱਕ
ਪਰ ਲੇਕਿਨ ਕੂੜੇ ਵਾਸਤੇ ਜਿਹੜੀ ਪ੍ਰੋਬਲਮ ਹੈ, ਇਹਨਾਂ ਵਾਸਤੇ ਜਗ੍ਹਾ ਨੂੰ ਆਇਡੈਂਟੀਫਾਈ ਕਰਕੇ ਮੈਕਸਿਮਮ ਜਗ੍ਹਾ ਦੇ ਉੱਤੇ ਅਸੀਂ ਜਿਹੜਾ ਇਹਨੂੰ ਆਇਡੈਂਟੀਫਾਈ ਕਰਕੇ ਉਹਨਾਂ ਨੇ ਡੈਂਪ ਵਗੈਰਾ ਬਣਾਵਾਂਗੇ।
ਇਹ ਕਿੰਨੀ ਦੇਰ ਤੱਕ ਮੰਨਿਆ ਜਾਏ ਕਿਉਂਕਿ ਇਦਾਂ ਦੇ ਹਾਦਸੇ ਨਾ ਹੋਣ?
ਦੇਖੋ ਜੀ, ਅਸੀਂ- ਦੇਖੋ ਜੀ, ਇਹਦਾ ਸਮਾਂ ਬੰਦ ਕੋਈ ਨਹੀਂ ਹੁੰਦਾ, ਅਸੀਂ ਮੈਕਸਿਮਮ ਕੋਸ਼ਿਸ਼ ਕਰ ਰਹੇ ਜਿੰਨਾ ਜਲਦੀ ਹੋ।
ਸਰਕਾਰ ਦਾ ਦੂਸਰਾ ਸਾਲ ਹੈ।
ਸਰ, ਇਹ ਦੂਰ ਦੇ ਜਾਣਾ ਨਹੀਂ, ਉਹ ਦੂਰ ਨਹੀਂ ਕਰਨੀ, ਪਰ ਸਰਕਾਰੀ ਆਪਾਂ ਸਰਕਾਰੀ ਹਸਪਤਾਲ ਦੇ ਸਾਹਮਣੇ ਕੋ ਕਿੰਨੇ ਡੰਪ ਕੂੜੇ ਦਾ ਲੱਗਾ ਆ।
ਕੀ ਕਹਿੰਦੇ?
ਕੂੜਾ ਆਪਣਾ ਸਰਕਾਰ ਹਸਪਤਾਲ ਦੇ ਬਿਲਕੁਲ ਸਾਹਮਣੇ
ਕਹਿ ਰਹੇ ਨੇ ਕੂੜੇ ਦੀ ਡੰਪਿੰਗ ਹੈ।
ਸਫਾਈ ਕੀਤੀ ਪਰ ਇਹ ਕੋਈ ਸਰਕਾਰ ਨਹੀਂ ਹੋਇਆ, ਇੰਨੀ ਬਦਬੂ।
ਨਹੀਂ, ਠੀਕ ਹੈ, ਮੈਂ ਵੀ ਕਮਿਸ਼ਨਰ ਸਾਹਿਬ ਨੂੰ ਦੱਸ ਕਰਦਾ ਵੀ ਜਿੱਥੇ ਜਿੱਥੇ ਕੋਈ ਪ੍ਰੋਬਲਮ ਹੈਗੀ ਉਹ ਸੌਰਟ ਆਊਟ ਕਰਨਾ।
ਮੰਤਰੀ ਸਾਹਿਬ, ਦੂਰ ਨਹੀਂ ਜਾਣਾ, ਤੁਸੀਂ ਸਿਵਲ ਹਸਪਤਾਲ 'ਚ ਬੈਠੇ ਆ। ਸਿਵਲ ਹਸਪਤਾਲ ਦੇ ਅੰਦਰ ਜੱਚਾ ਬੱਚਾ ਵਾਰਡ ਦੇ ਨਾਲ ਕੂੜੇ ਦੇ ਢੇਰ ਲੱਗੇ।
ਮੈਂ ਤਾਂ ਕਹਿ ਦਿੱਤਾ ਜੀ।
ਅੰਦਰ ਜੇ ਆਪਾਂ ਆਪਣੇ ਅੰਦਰ ਦੀ ਸਫਾਈ ਨਹੀਂ ਕਰ ਸਕਦੇ ਤੇ ਸ਼ਹਿਰ ਦੀ ਸਫਾਈ ਕਿੱਦਾਂ ਕਰਾਂਗੇ?
ਮੈਂ ਜਿੱਥੇ ਜਿੱਥੇ ਕੋਈ ਜਿੱਥੇ ਜਿੱਥੇ ਕੋਈ problem- ਜਿੱਥੇ ਜਿੱਥੇ ਕੋਈ ਪ੍ਰੋਬਲਮ ਹੋਊ ਸੌਰਟ ਆਊਟ ਕਰਾਂਗੇ।
ਅੰਦਰ ਢੇਰ ਲੱਗੇ, ਹੁਣ ਤੁਸੀਂ ਦੇਖ ਸਕਦੇ।
ਸਿਵਲ ਹਸਪੀਟਲ ਨੂੰ ਰੈਫਰ ਸੈਂਟਰ ਦੇ ਨਾਮ ਤੋਂ ਜਾਣਿਆ ਜਾਂਦਾ, ਲੋਕ ਰੈਫਰ ਸੈਂਟਰ ਇਹਨੂੰ ਕਹਿ ਰਹੇ ਆ। ਇੱਕੋ ਕਹਿ ਰਹੇ ਕਿ ਛੋਟੀ ਪ੍ਰੋਬਲਮ ਆ ਕਿ ਕਿਸੇ ਨੂੰ ਟੱਟੀਆਂ ਉਲਟੀਆਂ ਵੀ ਲੱਗੀਆਂ ਹੋਣ ਤੇ ਉਹਨੂੰ ਵੀ ਰੈਫਰ ਕਰ ਦਿੰਦੇ ਆ।
ਦੇਖੋ ਭਾਈ, ਅਸੀਂ ਪੂਰੇ ਡਾਕਟਰਸ ਦਾ ਬੰਦੋਬਸਤ ਕਰ ਲਿਆ, ਪੂਰਾ ਮੈਡੀਸਨ ਜਿਹੜਾ ਜੋ ਨੈਸੈਸਿਟੀ ਉਹਦੀ ਪੂਰੀ ਕਰ ਲਈ, ਕੋਈ ਪ੍ਰੋਬਲਮ ਨਹੀਂ ਆਉਂਦੀ।
ਜੀ।
ਇਹ ਸਾਰੇ ਪੇਸ਼ੈਂਟਸ ਨੂੰ ਮਿਲੇ ਹੈਗੇ ਔਰ
ਸਰ ਕਹਿੰਦੇ ਕਿ ਸਿਵਲ ਹਸਪੀਟਲ ਦੇ ਵਿੱਚ ਡਾਕਟਰਾਂ ਦੀ ਕਮੀ ਆ, ਲੇਕਿਨ ਫਿਰ ਵੀ ਕੁਝ ਡਾਕਟਰ ਆ ਜਿਹੜੇ ਬਿਨਾਂ ਵਜ੍ਹਾ ਤੋਂ ਤਿੰਨ ਤਿੰਨ ਮਹੀਨੇ ਦੀਆਂ ਛੁੱਟੀਆਂ 'ਚ ਜਾ ਰਹੇ ਆ।
ਨਹੀਂ, ਪੂਰੇ ਕਰਾਂਗੇ ਜੀ ਅਸੀਂ। ਇਹ ਚੈੱਕ ਕਰ ਲਾਂਗੇ, ਜਿਹੜੇ ਤੁਸੀਂ ਛੁੱਟੀਆਂ ਛੱਟੀਆਂ ਦੀ ਗੱਲ ਕਰਦੇ, ਕਰ ਲਾਂਗੇ ਚੈੱਕ, ਅਦਰਵਾਈਜ਼ ਅਸੀਂ
ਸਟਾਫ ਵੀ ਵੈਸੇ ਪੂਰਾ ਨਹੀਂ ਹੈਗਾ।
ਤਿੰਨ ਤਿੰਨ ਮਹੀਨੇ, ਚਾਰ ਚਾਰ ਮਹੀਨੇ ਛੁੱਟੀਆਂ ਚੱਲ
ਸਟਾਫ ਦੀ ਕਮੀ ਨਾਲ। ਵੇਖੋ ਜੀ, ਸ਼ਾਰਟੇਜ ਕਿੰਨੀ ਭਰਤੀ ਕੀਤੀ ਅਸੀਂ? ਪੰਤਾਲੀ ਹਜ਼ਾਰ ਦੇ ਕਰੀਬ ਭਰਤੀ ਕੀਤੀ। ਡਾਕਟਰਸ ਅਸੀਂ ਚਾਰ ਸਾਢੇ ਚਾਰ ਸੌ ਹੋਰ ਭਰਤੀ ਪੀਸੀਐਮਐਸ ਕਰ ਰਹੇ, ਡਾਕਟਰ ਭਰਤੀ ਕਰ ਰਹੇ ਹੈਗੇ। ਸਹਿਜੇ ਸੁਝਾਅ ਇਹ ਵੀ ਕਰਾਂਗੇ ਜੀ, ਭਰਤੀ ਕਰਾਂਗੇ।
ਪੈਰਾਮੈਡੀਕਲ ਸਟਾਫ ਵੀ ਨਹੀਂ ਹੈਗਾ।
Thank you ਜੀ।
ਸਰ ਪਲੀਜ਼, ਅੱਜ medical store, Pooja medical store raid ਹੋਈ ਆ, ਸੀਲ ਕੀਤਾ ਹਸਪੀਟਲ ਨੇ। ਕੀ ਉਹਦੀ ਪ੍ਰਾਪਰਟੀ ਸੀਲ ਕੀਤੀ ਜਾਏਗੀ? ਕਿਉਂਕਿ ਮਾਨ ਸਾਹਿਬ ਕਹਿੰਦੇ ਆ ਕਿ ਜਿਹੜਾ ਨਸ਼ੇ ਦਾ ਵਪਾਰੀ ਹੋਊਗਾ।
ਉਹ ਤਾਂ ਮੈਂ ਸਾਡੇ ਡੀਸੀ ਸਾਹਿਬ ਬੈਠੇ, ਇਹਨਾਂ ਨੂੰ ਮੈਂ ਰਿਕੁਐਸਟ ਕਰ ਦਿੰਦਾ ਹੈਗਾ ਵੀ ਇਹਨੂੰ ਐਗਜ਼ਾਮਨ ਕਰ ਲੈਣਗੇ, ਦੇਖ ਜੋ ਕਾਰਵਾਈ ਬਣਦੀ ਕੀਤੀ ਹੈ।
ਪੂਜਾ ਮੈਡੀਕਲ ਹਾਲ ਆ।
ਜੀ।
ਅਹ ਰਾਣਾ ਸਾਹਿਬ, ਤੁਸੀਂ ਅਹ, ਵਿਧਾਇਕ ਹੋ, ਹਲਕੇ ਦੇ ਮੰਤਰੀ ਹੋ। ਇਸ ਘਟਨਾ ਦੇ ਪਹਿਲੀ ਪ੍ਰਤੀਕਿਰਿਆ ਕੀ ਹੈ? ਅਹ, ਦੋ ਲੋਕਾਂ, ਇੱਕ ਬੱਚੇ ਦੀ ਔਰ ਇੱਕ ਔਰਤ ਦੀ ਜਾਨ ਗਈ ਹੈ, ਲਗਭਗ ਸੱਠ ਤੋਂ ਉੱਪਰ ਮਰੀਜ਼ ਨੇ। ਕੀ ਲਈ ਪਹਿਲੀ ਪ੍ਰਤੀਕਿਰਿਆ ਕੀ ਹੈ? ਕੀ ਮੰਨਦੇ ਹੋ, ਕੀ ਹੋਇਆ ਹੋਊਗਾ?
ਪਹਿਲਾਂ ਤੇ ਮੈਂ ਸਰਦਾਰ ਬਲਕਾਰ ਸਿੰਘ ਜੀ, ਲੋਕਲ ਸੈਲਫ ਗਵਰਨਮੈਂਟ ਦੇ ਵਜ਼ੀਰ, ਜਿਹੜੇ ਸਾਡਾ ਹਾਲ ਪੁੱਛਣ ਆਏ ਆ, ਇਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਔਰ ਜੇ ਜ਼ਿੰਮੇਵਾਰ ਇਹਨਾਂ ਨੂੰ ਠਹਿਰਾਇਆ ਜਾਵੇ, ਮੈਂ ਉਹਨਾਂ ਬੰਦਿਆਂ ਚੋਂ ਹੈ ਨਹੀਂ। ਲੇਕਿਨ ਨਾਲ ਦੀ ਨਾਲ ਮੈਂ ਇੰਨਾ ਜ਼ਰੂਰ ਕਹਿਣਾ ਚਾਹੂੰਗਾ, ਮੈਂ ਮੰਤਰੀ ਜੀ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਸਾਡੀ ਕਮਿਸ਼ਨਰ ਬਿਲਕੁਲ ਨਹੀਂ ਕਰਦੀ, ਐਰੋਗੈਂਟ ਆ। ਚੌਦਾਂ ਕਰੋੜ ਸੱਠ ਲੱਖ ਰੁਪਇਆ ਸਾਡੇ ਖਾਤੇ 'ਚ ਹੈ। ਮੈਂ ਡੀਸੀ ਸਾਹਿਬ ਨੂੰ ਵੀ ਬੇਨਤੀ ਕੀਤੀ, ਮੈਂ ਡੀਸੀ ਸਾਹਿਬ, ਅਸੀਂ ਹਾਊਸ ਦੀਆਂ ਮੀਟਿੰਗਸ ਨਹੀਂ ਸਾਡੀਆਂ ਹੁੰਦੀਆਂ, ਔਰ ਜੇ ਮੀਟਿੰਗਸ ਹੁੰਦੀਆਂ, ਮੀਟਿੰਗਸ ਦੇ ਵਿੱਚ ਜੇ ਕੋਈ ਡਿਸਕਸ਼ਨ ਹੁੰਦੀ ਆ, ਮੇਰੇ ਬੜੇ ਏਜੰਡੇ ਸੀ, ਮੈਂ ਸਾਰੇ ਕੋਈ ਨਹੀਂ ਪਾਉਣਾ, ਸਿਰਫ ਦੋ ਕੰਮ ਕਰਨੇ ਆ। ਬਰਸਾਤ ਆਉਣ ਵਾਲੀ ਆ, ਕੋਡ ਲੱਗਣ ਵਾਲਾ, ਇਹੀ ਟਾਈਮ ਆ ਕਿ ਅਸੀਂ ਸੀਵਰੇਜ ਸਾਫ਼ ਕਰ ਸਕਦੇ। ਔਰ ਤੁਹਾਨੂੰ ਸਭ ਨੂੰ ਪਤਾ ਹੋਏਗਾ ਕਿ ਦੋ ਕਿਸਮ ਦੇ ਸੀਵਰੇਜ ਹੁੰਦੇ, ਇੱਕ ਵੱਡੇ, ਉਹ ਸੁਪਰ ਸੈਕਸ਼ਨ ਦੇ ਨਾਲ ਸਾਫ਼ ਹੁੰਦੇ ਆ, ਜਿਹੜੀ ਛੋਟੀ ਸਫਾਈ ਹੁੰਦੀ ਆ ਉਹ ਛੋਟੀਆਂ ਜੈਟਿੰਗ ਮਸ਼ੀਨ ਨਾਲ ਹੁੰਦੀ ਆ। ਤੇ ਸਾਡੇ ਕਪੂਰਥਲੇ 'ਚ ਸਾਡੇ ਵੇਲੇ ਵੀ ਨਹੀਂ ਹੋਈ, ਮੈਂ ਵੀ ਝੂਠ ਨਹੀਂ ਬੋਲਣਾ, ਮੈਂ ਕੋਈ ਇਹਨਾਂ ਦੀ ਬੇਇੱਜ਼ਤੀ ਕਰਨ ਲਈ ਜਾਂ ਉਹ ਲਈ ਨਹੀਂ ਇੱਥੇ ਆਇਆ, ਤੇ ਮੈਂ ਉਹਨਾਂ ਬੰਦਿਆਂ ਚੋਂ ਨਹੀਂ ਕਿ ਮੈਂ ਸਰ ਰੋਟੀਆਂ ਸੇਕਾਂ, ਮੈਂ ਗੱਲ ਕਰੂੰਗਾ ਸੱਚੀ। ਤੇ ਮੈਂ ਇੱਕ ਬੰਦਾ ਫੜਿਆ, ਤੁਸੀਂ ਦੇਖਿਆ ਹੋਣਾ ਕਿ ਕਿਵੇਂ ਸੀਵਰੇਜ ਸਾਫ਼ ਹੋ ਰਿਹਾ ਸੀ, ਜਿਹੜੇ ਲਿੰਕ ਮੁਹੱਲਿਆਂ ਚੋਂ ਮੇਨ ਗਟਰ ਚ ਆਉਂਦਾ, ਉਹਦੀ ਸਫਾਈ ਕਰ ਰਿਹਾ ਸੀ। ਨੌ ਲੱਖ ਰੁਪਈਆ ਮਹੀਨਾ ਮੈਂ ਦਿੱਤਾ। ਮੈਂ ਡੀਸੀ ਸਾਹਿਬ, ਮੇਰੀ ਸੌਰੀ ਕਮਿਸ਼ਨਰ ਸਾਹਿਬ, ਮੇਰੀ ਤਸੱਲੀ ਹੋ ਗਈ, ਪੰਜਾਹ ਲੱਖ ਰੁਪਈਏ ਤੋਂ ਥੱਲੇ ਅਸੀਂ ਪਾਸ ਇੱਥੇ ਕਰ ਸਕਦੇ ਹਾਂ। ਸੁਪਰ ਸੈਕਸ਼ਨ ਦਾ ਬਈ ਪੰਜਾਹ ਲੱਖ ਤੋਂ ਥੱਲੇ ਕਰਦੇ ਹੋ ਤੇ ਇਹ ਕਰ ਦਿਓ, I am satisfied. ਚੌਦਾਂ ਕਰੋੜ ਜਿਹੜਾ ਪਿਆ ਤੁਸੀਂ ਰੱਖੋ ਆਪਣੇ ਕੋਲ, ਪਤਾ ਨਹੀਂ ਕਾਹਦੇ ਲਈ ਰੱਖਿਆ ਹੈ। ਔਰ ਇਹਨਾਂ ਦੀ ਸ਼ਿਕਾਇਤ ਮੈਂ ਜਨਾਬ ਕੋ ਵੀ ਗਿਆ ਸੀ, ਆਇਆ ਸੀ, ਤੇ ਇਹਨਾਂ ਨੇ ਤੁਹਾਨੂੰ ਇਹ ਕਿਹਾ ਕਿ ਸਫਾਈ ਦੀ ਕੋਈ ਲੋੜ ਨਹੀਂ, it is not necessary. So ਮੇਰਾ ਕਹਿਣ ਦਾ ਮਤਲਬ ਹੈ ਕਿ ਜੇ ਸਫਾਈ ਨਹੀਂ ਹੋਈ ਕੋਈ ਕਮੀ ਆ, ਪੰਤਾਲੀ ਕੌਂਸਲਰ ਇੱਕ ਬੰਨੇ ਹੋਣ ਪੰਜਾਹ ਚੋਂ, ਕਮਿਸ਼ਨਰ ਸੁਣੇ ਨਾ, ਤੇ ਇਹਦੀ ਕਲੈਰਿਟੀ ਤਾਂ ਮੰਤਰੀ ਜੀ ਦੇ ਸਕਦੇ, ਮੈਂ ਨਹੀਂ ਦੇ ਸਕਦੀ। ਜੇ ਤਾਂ ਉੱਪਰੋਂ ਹਦਾਇਤ ਆ ਕਿ ਕੰਮ ਕੋਈ ਨਹੀਂ ਕਰਨਾ, ਫਿਰ ਤਾਂ she is right. ਅਗਰ ਉੱਪਰੋਂ ਹਦਾਇਤ ਨਹੀਂ, ਇਨਕੁਆਇਰੀ ਹੋ ਕੇ ਕਿ ਕਿੰਨੀਆਂ ਮੀਟਿੰਗਸ ਸਾਲ 'ਚ ਹੋਣੀਆਂ ਚਾਹੀਦੀਆਂ, ਉਹ ਜੇ ਮੀਟਿੰਗਸ ਨਹੀਂ ਹੋਈਆਂ, ਕਿਉਂ ਨਹੀਂ ਹੋਈਆਂ? ਮੈਂ ਰਿਕੁਐਸਟ ਕਰਦਾ ਰਿਹਾ, ਫਿਰ ਵੀ ਨਹੀਂ ਹੋਈਆਂ, ਲੇਕਿਨ ਕੰਮ ਨਹੀਂ ਕੋਈ ਨਹੀਂ। ਇਹਨਾਂ ਨੂੰ ਚਾਰਜ ਦੋ ਦੋ ਤਿੰਨ ਤਿੰਨ ਜਗ੍ਹਾ ਦਾ ਦਿੱਤਾ, ਪਰ ਮੈਂ ਸਮਝਦਾ ਇੱਕ ਇੱਕ ਜਗ੍ਹਾ ਵੀ ਸ਼ਾਇਦ ਇਹ ਢੰਗ ਨਾਲ ਕੰਮ ਨਾ ਕਰ ਸਕਦਾ। ਤੇ ਮੈਂ ਕਹਿ ਰਿਹਾ, ਇੱਕ
ਰਾਣਾ ਸਾਹਿਬ, ਕਮਿਸ਼ਨਰ ਸਾਹਿਬ ਨੇ ਟ੍ਰਾਂਸਫਰ
ਨਹੀਂ, ਇੱਕ ਇੱਕ
ਮਿੰਟ ਯਾਰ,
ਕਰਨੀ ਹੋਵੇ?
ਮਿੰਟ, ਇੱਕ ਮਿੰਟ ਸੁਣ ਲਓ, ਸੁਣ ਲਓ ਜੀ।
ਇੱਕ ਮਿੰਟ, ਇੱਕ ਮਿੰਟ ਵੀਰ, ਸੁਣਨ ਦੇ ਬਾਅਦ ਜੋ ਕਹੇਗਾ ਜਵਾਬ ਦਊਂਗਾ।
ਜੀ, ਪਲੀਜ਼ ਪਲੀਜ਼ ਸਰ।
ਦੇਖੋ, ਬੱਚੇ ਮਰ ਜਾਣੇ, ਇਹ ਰਿਸਪੌਂਸਿਬਿਲਟੀ ਤਾਂ ਫਿਕਸ ਹੋਣੀ ਚਾਹੀਦੀ ਆ, ਇਨਕੁਆਇਰੀ ਹੋਣੀ ਚਾਹੀਦੀ ਮੰਤਰੀ ਜੀ।
ਜੀ।
ਜੇ ਅਫਸਰ, ਦੇਖੋ, ਇਹਨਾਂ ਦੀਆਂ ਸਹੀ ਮਾਇਨੇ 'ਚ ਏਸੀਆਰਾਂ, ਇਹ ਕਾਰਪੋਰੇਸ਼ਨ ਤੇ ਕਮੇਟੀਆਂ ਜਿੱਥੇ ਈਓ ਨੇ।
ਘਟਨਾ ਹੋਈ ਹੈ ਜਾਂ ਹਾਦਸਾ ਹੋਇਆ ਜੇ ਆਪਾਂ ਮੰਨ ਲਈਏ, ਤੇ ਕੀ ਸਭ ਤੋਂ ਪਹਿਲਾਂ ਕੀ ਸਮਝਦੇ ਹੋ, ਜ਼ਿੰਮੇਵਾਰੀ ਔਰ ਲਾਪਰਵਾਹੀ ਚ ਕੌਣ ਕੌਣ ਆਉਂਦਾ ਹੈ?
ਇਸ ਦੇ ਵਿੱਚ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ diarrhoea ਦੇ ਕੇਸਿਸ ਡਿਟੈਕਟ ਹੋਏ ਆ, ਚਾਹੇ ਪ੍ਰੋਬਲਮ ਆਈ ਹੈਗੀ, ਉਹਦੇ 'ਚ ਕੁਝ ਏਰੀਆਜ਼ ਹੈਗੇ ਜਿੱਦਾਂ ਬੱਕਰਖਾਨਾ, ਸੁੰਦਰ ਨਗਰ ਤੇ ਦਾਦੂਪੁਰ।
ਜੀ।
ਵੱਖ ਵੱਖ ਜਗ੍ਹਾ ਤੋਂ ਪੇਸ਼ੈਂਟਸ ਆਏ, ਕਿਤੋਂ ਇੱਕ, ਕਿਤੋਂ ਦੋ, ਚਾਰ, ਕਿਤੋਂ ਪੰਜ, ਟੋਟਲ ਸਾਡੇ ਤੋਂ ਇਹ ਚੌਂਹਠ ਪੇਸ਼ੈਂਟਸ ਹੈਗੇ ਆ, ਪੇਸ਼ੈਂਟ ਜਿਹੜੇ ਹੈਗੇ ਆ, ਔਰ ਇਹਦੇ ਵਿੱਚ ਜਿਹੜੇ ਪੰਤਾਲੀ ਉਹ ਐਡਮਿਟ ਆ ਤੇ ਜਿਹੜੇ ਉੱਨੀ ਪੇਸ਼ੈਂਟ ਆ ਉਹ ਛੁੱਟੀ ਤੇ ਜਾ ਚੁੱਕੇ ਆ। ਸੋ ਇਸ ਦਾ ਅੱਛਾ ਇਲਾਜ ਕਰ ਰਹੇ ਹੈਗੇ ਹਸਪੀਟਲ ਦੇ ਵਿੱਚ ਸਾਰੇ ਅਸੀਂ ਬੰਦੋਬਸਤ ਅਹ, ਜਿਹੜੇ ਉਹ ਕੀਤੇ ਹੈਗੇ ਆ। ਹੈਲਥ ਡਿਪਾਰਟਮੈਂਟ ਨੂੰ ਅਲੱਗ ਤੌਰ ਤੇ ਅਸੀਂ ਬੰਦੋਬਸਤ ਕੀਤਾ, ਆਪਣੀਆਂ ਅਸੀਂ ਛੇ ਟੀਮਸ ਬਣਾਈਆਂ ਹੈਗੀਆਂ। ਉਸ ਦੇ ਵਿੱਚ ਜਿਹੜਾ ਅਸੀਂ ਛੇ ਟੀਮਸ ਦੇ ਵਿੱਚ ਘੱਟ ਤੋਂ ਘੱਟ ਵੀ ਪੰਜ ਪੰਜ ਮੈਂਬਰ ਰੱਖੇ ਆ, ਜਿਹੜੇ ਡੇਲੀ ਡੋਰ ਟੂ ਡੋਰ ਜਾ ਕੇ ਉਹਨਾਂ ਦਾ ਰਾਤ ਦਾ ਅਸੀਂ ਟਾਈਮ ਉਹ ਕੀਤਾ ਹੈਗਾ ਕਿ ਉਸ ਟਾਈਮ ਤੇ ਜਾ ਕੇ ਜਿਹੜਾ ਵਾਟਰ, ਪਾਣੀ ਦੇ ਵਿੱਚ ਕੋਈ ਮਿਕਸਿੰਗ ਆਈ ਹੈਗੀ ਆ, ਉਹ ਚੈੱਕ ਕਰਨਗੇ। ਚੈੱਕ ਕਰਕੇ ਫਿਰ ਅਸੀਂ ਉੱਥੇ ਟੈਂਕਰਸ ਵਗੈਰਾ ਦਸ ਲਗਾ ਦਿੱਤੇ ਹੈਗੇ ਆ। ਅੱਜ ਦਸ ਹੋਰ ਮੰਗਾ ਲਏ, ਵੀਹ ਟੈਂਕਰ ਜਿਹੜੇ ਅੱਜ ਹੀ ਉੱਥੇ ਕੰਮ ਕਰਨਗੇ। ਤੋ ਇਸ ਦੇ ਨਾਲ ਨਾਲ ਅਸੀਂ ਜਿਹੜੀ ਮੈਨ ਪਾਵਰ ਹੈ, ਇੱਕ ਹੈੱਡਕੁਆਟਰ ਤੋਂ ਸਾਡੇ ਉਮਾ ਸ਼ੰਕਰ ਜੀ ਡਾਇਰੈਕਟਰ ਹੈ ਲੋਕਲ ਬੋਡੀ ਡਿਪਾਰਟਮੈਂਟ ਦੇ, ਉਹ ਹ- ਆਏ ਇੱਥੇ ਇਸ ਕੰਮ ਨੂੰ ਸੁਪਰਵਿਜ਼ਨ ਵਾਸਤੇ, ਔਰ ਉਸ ਤਰ੍ਹਾਂ ਚੀਫ ਇੰਜੀਨੀਅਰ ਤੇ ਇੰਜੀਨੀਅਰ ਅਸੀਂ ਇੱਥੇ ਲਗਾਏ ਹੋਏ ਤਾਂ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆ ਕੇ ਇਮੀਡੀਏਟਲੀ ਇਹਨੂੰ ਮਸਲੇ ਨੂੰ ਹੱਲ ਕੀਤਾ ਜਾ ਸਕੇ। ਤੋ ਇਸੇ ਤਰ੍ਹਾਂ ਹੀ ਅਸੀਂ ਹੈਲਥ ਡਿਪਾਰਟਮੈਂਟ ਵੱਲੋਂ ਵੀ ਐਂਬੂਲੈਂਸ ਵਗੈਰਾ ਔਰ ਜਿਹੜੀਆਂ ਮੈਡੀਸਿਨਸ ਆ ਪ੍ਰੋਪਰ ਜਿਹੜੀਆਂ ਉਹਨਾਂ ਦੀ ਜਿਹੜੀ ਅਸੀਂ ਕੁਛ ਜਿੱਥੇ ਕਮੀ ਪੇਸ਼ੀ ਵੀ ਸੀ ਅਸੀਂ ਮੰਗਵਾ ਵੀ ਲਈਆਂ ਹੈਗੀਆਂ। ਹੈਲਥ ਮਿਨਿਸਟਰ ਸਾਹਿਬ ਨੇ ਆਉਣਾ ਸੀ ਪਰ ਉਹ ਕੁਝ ਹੋਰ ਰੁਝੇਵੇਂ ਕਰਕੇ ਨਹੀਂ ਆ ਸਕੇ, ਇਸ ਕਰਕੇ ਮੈਂ ਇੱਥੇ ਤੁਹਾਡੇ ਵਿੱਚ ਹਾਜ਼ਰ ਹੋਇਆ। ਸੋ ਇਸ ਕਰਕੇ ਬਾਕੀ ਜਿਹੜੇ ਪੇਸ਼ੈਂਟ ਹੈ ਉਹ ਸਾਰੇ ਨਾਰਮਲ ਹੈਗੇ, ਠੀਕ ਹੈਗੇ ਆ। ਇੱਕ ਬਜ਼ੁਰਗ ਆ, ਵੂਮਨ ਹੈ, ਉਹਦੀ ਉਮਰ ਕਰੀਬ ਸੱਤਰ ਸਾਲ ਤੋਂ ਉੱਪਰ, ਉਹਨਾਂ ਦਾ ਥੋੜ੍ਹਾ ਜਿਹਾ ਜ਼ਿਆਦਾ ਹੈ। ਅਦਰਵਾਈਜ਼ ਜਿਹੜੇ ਮੈਂ ਆਪ ਇਕੱਲੇ ਇਕੱਲੇ ਪੇਸ਼ੈਂਟ ਨੂੰ ਮਿਲ ਕੇ ਆਇਆ, ਠੀਕ ਹੈਗਾ। ਔਰ ਜਿਹੜਾ ਇਹਨੂੰ ਅਸੀਂ ਜਲਦੀ ਠੀਕ ਕਰਾਂਗੇ। ਸਾਡੀਆਂ ਸਾਰੀਆਂ ਟੀਮਾਂ, ਸਾਡੇ ਡਿਪਟੀ ਕਮਿਸ਼ਨਰ ਸਾਹਿਬ, ਔਰ ਕਮਿਸ਼ਨਰ ਕਾਰਪੋਰੇਸ਼ਨ ਸਾਡੇ ਉਮਾ ਸ਼ੰਕਰ ਜੀ, ਡਾਇਰੈਕਟਰ ਸਾਹਿਬ, ਸਾਰੀਆਂ ਟੀਮਾਂ ਸਾਰੀਆਂ ਲੱਗੀਆਂ ਹੋਈਆਂ ਔਰ ਵਧੀਆ ਤਰੀਕੇ ਦੇ ਨਾਲ ਇਹਨਾਂ ਨੂੰ ਹੈਂਡਲ ਕਰ ਰਹੇ ਹੈਗੇ।
ਤੇ ਮੰਤਰੀ
ਸਰ, ਗੈਰ
ਸਰ, ਇਹ
ਸਾਹਿਬ, ਜਿੱਦਾਂ
ਜ਼ਿੰਮੇਵਾਰੀ ਕਿਹੜੇ ਕਿਹੜੇ
ਸਰ
ਤੁਸੀਂ ਖੁਦ ਕਿਹਾ ਹੈ
ਕਿਹੜੇ ਡਿਪਾਰਟਮੈਂਟਾਂ ਦੀ ਗੈਰ ਜ਼ਿੰਮੇਵਾਰੀ ਮੰਨਦੇ ਆ ਕਿ ਜਿਹਦੇ ਕਿ ਬਿਮਾਰੀ ਦੇ ਫੈਲਣ ਦੇ ਵਿੱਚ?
ਦੇਖੋ, ਇਹਦੇ 'ਚ ਜਿਹੜੀ ਜ਼ਿੰਮੇਵਾਰੀ ਵਾਲੀ ਗੱਲ ਜਿਹੜੀ ਤੇ ਆਪਾਂ ਇੱਦਾਂ ਹੈ ਕਿ ਦੇਖੋ, ਇਹ ਸਮਾਂ ਹੁੰਦਾ, ਇਹ ਬਾਰਿਸ਼ਾਂ ਦੇ ਦਿਨ ਹੈ। ਬਾਰਿਸ਼ਾਂ ਦੇ ਅੰਦਰ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਉਸ ਟਾਈਮ ਤੋਂ ਸੀਵਰੇਜ ਬਹੁਤ ਪੁਰਾਣੇ ਪਏ, ਫੈਕਟਸ ਜੋ ਹੈ ਤੋਂ ਬਹੁਤ ਸਾਰੇ ਪਿੱਛੇ ਸਮੇਂ ਦੇ ਵਿੱਚ ਜਿਹੜਾ ਸੀ, ਚਾਹੇ ਕੋਈ ਵੀ ਕਿਸੇ ਦੇ ਕਮੈਂਟਸ ਨਹੀਂ, ਕਿਉਂਕਿ ਸਮਾਂ ਜਾਂ ਕਿਤੇ ਕਿੰਤੂ ਪਰੰਤੂ ਕਰਨ ਦਾ ਨਹੀਂ ਹੁੰਦਾ, ਕਿਉਂਕਿ ਸਾਡੇ ਸਾਥੀ ਹੈ, ਚਾਹੇ ਕਿਸੇ ਨੂੰ ਪ੍ਰੋਬਲਮ ਆਵੇ ਆਪਾਂ ਨੂੰ ਵੀ ਆ ਸਕਦੀ ਹੈ, ਪਰ ਲੇਕਿਨ ਮਸਲੇ ਨੂੰ ਹੱਲ ਹੱਲ ਕਰਨ ਦਾ ਤਰੀਕਾ ਹੁੰਦਾ।
ਜੀ,
ਪਰ ਲੇਕਿਨ ਮੈਂ ਪੂਰਾ ਜਵਾਬ ਦੇਣਾ ਮੈਂ ਉਸ ਟਾਈਮ ਦੇ ਉੱਤੇ ਤੋ ਇਸ ਕਰਕੇ ਉਹ ਜਿਹੜਾ ਸੀਵਰੇਜ ਹੈ ਕਈ ਜਗ੍ਹਾ ਤੇ ਗਲਤ ਤਰੀਕੇ ਨਾਲ ਪਿਆ, ਚਾਹੇ ਉਹਦੇ 'ਚ ਕੋਈ ਪ੍ਰੋਬਲਮ ਆ ਗਈ, ਕੋਈ ਗੱਲ ਨਹੀਂ, ਪੁਰਾਣੇ ਪਏ ਹੋਏ ਹੁਣ ਕਿਸੇ ਨੇ ਵਿਚਾਰੇ ਨੇ ਇੱਕ ਵਾਰੀ ਪਾ ਦਿੱਤਾ, ਉਹ 'ਚ ਪ੍ਰੋਬਲਮ ਤਾਂ ਆ ਜਾਂਦੀ ਹੈ।
ਮੰਤਰੀ ਸਾਹਿਬ, ਇੱਕ ਚਾਰ ਦਿਨ ਪਹਿਲੇ ਦੀ ਗੱਲ ਕਰੀਏ। ਹਾਂਜੀ।
ਤੋ ਪ੍ਰੋਬਲਮ ਆ ਗਈ ਹੈਗੀ, ਉਹਨੂੰ ਅਸੀਂ ਠੀਕ ਕਰ ਰਹੇ ਹੈਗੇ ਆ। ਕੋਈ ਐਸੀ ਜ਼ਿੰਮੇਵਾਰੀ ਵੀ ਅਗਰ ਜੇ ਹੋਵੇਗੀ ਕਿਸੇ ਜ਼ਰੂਰ ਫਿਕਸ ਕੀਤੀ ਜਾਵੇਗੀ।
ਮੰਨ ਸਾਹਿਬ ਮੰਨ ਸਾਹਿਬ, ਇਹ ਤੁਸੀਂ ਕਹਿ ਮ- ਅਸੀਂ ਮੰਨਦੇ ਹਾਂ ਕਿ ਪ੍ਰਾਇਮਰੀ ਤੌਰ ਤੇ ਪਾਣੀ ਦਾ ਇਨਫੈਕਸ਼ਨ ਲੱਗ ਰਿਹਾ, ਪਰ ਤੁਸੀਂ ਮੰਨਦੇ ਨਹੀਂ ਕਿ ਕਿਤੇ ਨਾ ਕਿਤੇ ਜਿਹੜਾ ਕੂੜਾ ਹੈ ਇੰਨਾ ਵੱਡੀ ਤਾਦਾਦ 'ਚ ਇਹਨਾਂ ਏਰੀਆ 'ਚ ਪਿਆ ਸੀਗਾ, ਸੱਤ ਦਿਨ ਦੀ ਸਟ੍ਰਾਈਕ ਸੀਗੀ, ਗੰਦਗੀ ਫੈਲੀ, ਕਿਤੇ ਨਾ ਕਿਤੇ ਵਾਟਰ ਦੇ ਵਿੱਚ ਉਹ ਕੂੜੇ ਦੇ ਨਾਲ ਮਿਕਸਿੰਗ ਹੋਈ, ਇਸ ਤਰ੍ਹਾਂ ਹੋ ਗਿਆ। ਜੇ ਕੂੜੇ ਦੀ ਸਮੱਸਿਆ ਦਾ ਹੱਲ ਕਪੂਰਥਲਾ ਕੋਲ ਪਿਛਲੇ ਲੰਬੇ ਸਮੇਂ ਤੋਂ ਵੀ ਹੈ, ਨਾ ਡੰਪਿੰਗ ਦਾ ਹੈ ਔਰ ਨਾ ਹੀ ਉਹਨਾਂ ਦੀ ਭਰਤੀ ਦਾ ਹੈ। ਹਰ ਦੋ ਮਹੀਨੇ ਦੇ ਡੈਕੇਡ ਤੋਂ ਬਾਅਦ ਇੱਕ ਹੜਤਾਲ ਹੁੰਦੀ ਹੈ, ਸੱਤ ਕੂੜਾ ਪਿਆ ਰਹਿੰਦਾ ਹੈ।
ਮੈਂ ਇੱਕ ਹੜਤਾਲ ਹੋ ਜਾਏ।
ਅੱਜ ਇਹ ਘਟਨਾ ਸਾਹਮਣੇ ਆ ਗਈ ਹੈ, ਲੇਕਿਨ ਇਹ ਹੜਤਾਲ ਦਾ ਸਿਲਸਿਲਾ ਬਹੁਤ ਵੱਡਾ ਹੈ, ਕਿੱਥੇ ਜੜ ਨਹੀਂ ਹੈ ਇਸ ਸਮੱਸਿਆ ਦੀ?
ਦੇਖੋ, ਇਸ ਚੀਜ਼ ਨੂੰ ਅਸੀਂ ਪਹਿਲੋਂ ਵੀ ਦੇਖਦੇ ਰਹਿੰਦੇ ਹਾਂ ਔਰ ਇਸ ਤੋਂ ਬਾਅਦ ਵੀ ਦੇਖਾਂਗੇ, ਕਿਉਂਕਿ ਪ੍ਰੋਬਲਮਸ ਤਾਂ ਆਉਂਦੀਆਂ ਰਹਿੰਦੀਆਂ, ਲੇਕਿਨ ਆਪਣਾ ਮਸਲਾ ਬਣਨਾ, ਮ- ਆਪਣਾ ਮਤਲਬ ਤੇ ਉਹਨੂੰ ਸੌਰਟ ਆਊਟ ਕਰਨਾ।
ਜੀ।
ਜਿਹੜੀ ਕੂੜੇ ਵਾਲੀ ਗੱਲ ਹੈ, ਉਹ ਮੈਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਪਹਿਲੋਂ ਵੀ ਕਿਹਾ ਸੀ, ਹੁਣ ਵੀ ਕਹਿਣਾ ਹੈਗਾ ਕਿ ਇਹਦੀ ਡੈਂਪਿੰਗ ਵਾਸਤੇ ਅਲੱਗ ਕੋਈ ਸ਼ਹਿਰ ਤੋਂ ਦੂਰ ਦੁਰਾਡੇ ਦੀ ਜਗ੍ਹਾ ਵੇਖ ਕੇ ਆਪਾਂ ਭਾਵੇਂ ਉਹਨੂੰ ਪਰਚੇਜ਼ ਕਰਨਾ ਪਵੇ ਉਹ ਲਵਾਂਗੇ, ਲੈ ਕੇ ਇਹਨੂੰ ਵਧੀਆ ਬਣਾਵਾਂਗੇ। ਕਿਉਂਕਿ ਵੇਖੋ, ਸਾਡਾ ਤਾਂ ਜਿਹੜਾ ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਇੱਕ ਛੋਟੀ ਜਿਹੀ ਕਮੇਟੀ ਤੁਹਾਨੂੰ ਐਗਜ਼ਾਮਪਲ ਦਿੰਦਾ, ਕਰਤਾਰਪੁਰ ਹੈ, ਹਾਲਾਂਕਿ ਮੇਰੇ ਹਲਕੇ ਦੀ ਥੋੜ੍ਹੇ ਲਾਗੇ ਹੈ, ਉੱਥੇ ਵੀ ਜਗ੍ਹਾ ਨਹੀਂ ਸੀ ਹੈਗੀ। ਜਦੋਂ ਅਸੀਂ ਕਿਤੇ ਕੂੜਾ ਬਾਹਰ ਸੁੱਟਦੇ ਸੀ ਤਾਂ ਲੋਕ ਰੌਲਾ ਪਾਉਂਦੇ ਸੀ ਜਾਂ ਕਿਸਾਨ ਰੌਲਾ ਪਾਉਂਦੇ ਸੀ, ਪਰ ਅਸੀਂ ਦੋ ਏਕੜ ਜਗ੍ਹਾ ਲਈ, ਪਰ ਲੇਕਿਨ ਅਸੀਂ ਲਾਗੇ ਉਸ ਜਗ੍ਹਾ ਦੇ ਲਈ ਜਿਹਦੇ ਲਾਗੇ ਕੋਈ ਘਰ ਨਹੀਂ ਸੀ ਜਾਂ ਕੋਈ ਇੱਦਾਂ ਦੀ ਚੀਜ਼ ਨਹੀਂ ਸੀ, ਲੋਕਾਂ ਨੇ ਐਕਸੈਪਟੇਬਿਲਿਟੀ ਬਣੀ ਤਾਂ ਜਾ ਕੇ ਉੱਥੇ ਜਗ੍ਹਾ। ਇਸ ਕੋਲ ਪ੍ਰੋਬਲਮਸ ਵੀ ਆਉਂਦੀਆਂ ਰਹਿੰਦੀਆਂ, ਪਰ ਉਹਨੂੰ ਅਸੀਂ ਸਾਡੀ ਡਿਊਟੀ ਬਣਦੀ ਸੀ ਕਰਾਂਗੇ
ਮੰਤਰੀ ਸਾਹਿਬ, ਡਾਇਰੀਏ ਦੀ
ਹੁਣ ਇਹ ਪ੍ਰਸ਼ਾਸਨ ਤੇ ਸਰਕਾਰ ਵੱਲੋਂ ਜਲਦੀ ਇਸ ਸਮੱਸਿਆ ਦਾ ਹੱਲ ਹੋਊਗਾ?
ਡੈਫੀਨਿਟਲੀ। ਔਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੋ ਇਹਨਾਂ ਕੰਮਾਂ ਤੇ ਬੜੇ ਉਹ ਬੜੇ ਵਧੀਆ ਤਰੀਕੇ ਨਾਲ ਇਹਨਾਂ ਨੂੰ ਲੈਂਦੇ ਆ, ਔਰ ਉਹ ਪਹਿਲੋਂ ਹੀ ਐਡਵਾਂਸ ਸਾਡੀਆਂ ਮੀਟਿੰਗਸ ਸਾਡੀਆਂ as a local body minister, as a health minister, ਸਾਡੀ ਮੀਟਿੰਗਸ ਵੀ ਇਹਨਾਂ ਬਾਰੇ ਪਹਿਲਾਂ ਹੋਈ। ਮੈਂ ਪੂਰੇ ਪੰਜਾਬ ਦੇ ਵਿੱਚ ਆਪ ਵੀਸੀ ਕੀਤੀ ਹੈ, ਸਾਰੇ ਆਫਿਸ ਨੂੰ ਇਹਨਾਂ ਤੇ ਚੁਕੰਨਾ ਵੀ ਕੀਤਾ, ਇਸ ਤੇ ਸਾਰਾ ਕੀਤਾ ਹੈਗਾ, ਪਰ ਲੇਕਿਨ ਨੈਚੁਰਲ ਪ੍ਰੋਬਲਮਸ ਕਈ ਵਾਰ ਆਉਂਦੀਆਂ, ਇਹਨਾਂ ਨੂੰ ਠੀਕ ਕਰਨਾ ਆਪਣੀ ਜ਼ਿੰਮੇਵਾਰੀ।
ਮਾਨ ਸਾਹਿਬ, ਇਹਦੇ ਚੋਂ ਇੱਕ ਸਮੱਸਿਆ ਹੋਰ ਨਿਕਲ ਕੇ ਆਈ ਹੈ ਕਿ ਅਹ, ਜਿਹੜੀ ਸਟਾਫ ਹੈ, ਜਿਹੜਾ ਸਫਾਈ ਸੇਵਕ ਨੇ, ਬੇਸ਼ੱਕ ਜ਼ਰੂਰ ਘੱਟ ਨੇ ਔਰ ਸਫਾਈ ਪ੍ਰੋਪਰ ਹੋ ਨਹੀਂ ਪਾਈ, ਬੇਸ਼ੱਕ ਇਹ ਸਟ੍ਰਾਈਕ ਸੀ, ਕੀ ਇਹ ਜਿੰਨੀ ਦੇਰ ਤੱਕ ਪੱਕੀ ਭਰਤੀ ਨਹੀਂ ਹੁੰਦੀ ਕੋਈ ਵੈਕਲਪਿਕ ਵਿਵਸਥਾ ਜਾਂ ਅਲਟਰਨੇਟਿਵ ਇੰਤਜ਼ਾਮ ਕੀਤੇ ਜਾਣਗੇ ਕਿ ਇੱਦਾਂ ਦੀ ਸਮੱਸਿਆ ਦੁਬਾਰਾ ਨਾ ਆਵੇ?
ਡੈਫ ਡੈਫੀਨੇਟਲੀ ਮੈਂ ਕਮਿਸ਼ਨਰ ਸਾਹਿਬ ਨੂੰ ਕਿਹਾ, ਅਦਰਵਾਈਜ਼ ਸਾਨੂੰ ਅੱਜ ਵੀ ਕਿਸੇ ਚੀਜ਼ ਦੀ ਕੋਈ ਪ੍ਰੋਬਲਮ ਹੈ ਇਸ ਚੀਜ਼ ਵਾਸਤੇ। ਦੇਖੋ, ਜਦੋਂ ਐਦਾਂ ਦੀਆਂ ਪ੍ਰੋਬਲਮਸ ਆਉਂਦੀਆਂ ਉਸ ਟਾਈਮ ਤੇ ਸਾਨੂੰ ਮੈਨ ਪਾਵਰ ਦੀ ਲੋੜ ਹੁੰਦੀ।
ਜੀ।
ਅਸੀਂ ਮੈਨ ਪਾਵਰ ਨੂੰ ਵਧਾਵਾਂਗੇ, ਚਾਹੇ ਕੋਈ ਜੇਈਜ਼ ਵਗੈਰਾ ਲੈਵਲ ਤੇ ਹੋਵੇ, ਚਾਹੇ ਫੋਰਥ ਕਲਾਸ ਲੈਵਲ ਤੇ ਹੋਵੇ, ਸਫਾਈ ਸੇਵਕ ਹੋਵੇ, ਤਾਂ ਉਹਨਾਂ ਨੂੰ ਡੈਫੀਨਿਟਲੀ ਵਧਾਵਾਂਗੇ, ਕਿਉਂਕਿ ਇਹਨਾਂ ਪ੍ਰੋਬਲਮਾਂ ਨੂੰ ਜਨਤਾ ਦੇ ਵਾਸਤੇ ਹੀ ਆਪਾਂ ਸਾਰੇ ਬੈਠੇ ਹੋਏ ਹਾਂ।
ਇੱਕ ਇੱਕ ਇਹਦੇ ਵਿੱਚ ਇੱਕ ਅ, ਛੋਟਾ ਬੱਚਾ ਔਰ ਇੱਕ ਔਰਤ ਮੰਨਿਆ ਜਾ ਰਿਹਾ ਹੈ, ਹਜੇ ਕਲੀਅਰ ਨਹੀਂ ਹੈ ਕਿ ਇਸ diarrhoea ਕਰਕੇ ਮੌਤ ਉਹਨਾਂ ਦੀ ਮੌਤ ਹੋਈ। ਕਿ ਸਰਕਾਰ ਵੱਲੋਂ ਕੋਈ ਸਹਾਇਤਾ ਜਾਂ ਉਸ ਪਰਿਵਾਰ ਨੂੰ ਮਦਦ?
ਦੇਖੋ, ਹਾਂਜੀ, ਉਹਦਾ ਡੈਫੀਨਿਟਲੀ ਜਿਹੜਾ ਅਸੀਂ ਉਦੋਂ ਅਹ, ਪਹਿਲਾਂ ਵੀ ਸਿਵਲ ਸਰਜਨ ਸਾਹਿਬ ਨਾਲ ਮੇਰੀ ਗੱਲ ਹੋਈ ਸੀਗੀ ਕਿ ਉਹਦੀ ਕਾਜ਼ ਆਫ ਡੈਥ ਬਾਰੇ ਜਿਹੜੀ ਰਿਪੋਰਟ ਲਈ ਜਾਵੇਗੀ, ਅਗਰ ਹੋਵੇਗੀ। ਵੇਖੋ, ਅਸੀਂ ਤਾਂ ਸਹਾਇਤਾ ਵਾਸਤੇ ਬੈਠੇ ਹਾਂ। ਤਾਂ ਇਸ ਕਰਕੇ
ਮੰਤਰੀ ਸਾਹਿਬ, ਇਹ ਜਿਹੜਾ ਸਟਾਰਟ ਹੋਇਆ ਸੀਗਾ, ਇਹ ਚਾਰ ਮੁਹੱਲਿਆਂ ਤੋਂ ਹੋਇਆ, ਚਾਰ ਏਰੀਏ ਦੇ ਵਿੱਚੋਂ, ਹੁਣ ਸਾਰੇ ਸ਼ਹਿਰ ਦੇ ਵਿੱਚੋਂ ਕੇਸ ਆਉਣ ਲੱਗ ਪਏ।
ਦੇਖੋ, ਹੁਣ ਇਹ ਅੰਡਰ ਕੰਟਰੋਲ ਹੈ। ਅੱਜ ਮੈਂ ਸਿਵਲ ਸਰਜਨ ਸਾਹਿਬ ਨਾਲ ਦਿਨੇ ਵੀ ਗੱਲ ਕੀਤੀ ਸੀ। ਜਦੋਂ ਮੈਂ ਇੱਥੇ ਆਇਆ, ਮੈਂ ਪੂਰਾ ਇਹਨਾਂ ਨਾਲ ਗੱਲਬਾਤ ਕੀਤੀ, ਫਿਰ ਦੱਸਿਆ ਇਹਨਾਂ ਨੇ ਮੈਨੂੰ ਆ ਡੀਸੀ ਸਾਹਿਬ ਨਾਲ ਗੱਲ ਕੀਤੀ, ਕਲੇਰ ਸਾਹਿਬ ਨਾਲ ਗੱਲ ਕੀਤੀ ਔਰ ਇਹਨਾਂ ਨੇ ਦੱਸਿਆ ਵੀ ਅੱਜ ਜਿਹੜਾ ਉਹ ਅੰਡਰ ਕੰਟਰੋਲ ਹੈਗਾ ਔਰ ਬਹੁਤ ਜਲਦੀ। ਇਸੇ ਕਰਕੇ ਅਸੀਂ ਚੰਡੀਗੜ੍ਹ ਤੋਂ ਹੈੱਡਕੁਆਟਰ ਤੋਂ ਆਪਣੇ ਸੀਨੀਅਰ ਅਫਸਰ ਬੁਲਾਏ ਆ, ਡਿਪਟੀ ਕਮਿਸ਼ਨਰ ਸਾਹਿਬ ਆਪ ਇੰਟਰਸਟ ਲੈ ਰਹੇ ਹੈਗੇ ਆ, ਸਾਰੇ ਆਫੀਸਰ ਬੈਠੇ ਆ ਔਰ ਅੱਗੇ ਨਾਲੋਂ ਇੱਕ ਘਟਿਆ ਹੈਗਾ ਔਰ ਪ੍ਰਮਾਤਮਾ ਅੱਗੇ ਵੀ ਅਰਦਾਸ ਕਰਦੇ ਆ ਕਿ ਠੀਕ ਰਵੇ ਔਰ ਸਾਡਾ ਕੰਮ ਐਫਰਟਸ ਕਰਨਾ।
ਆਮ ਜਨਤਾ ਨੂੰ ਕੋਈ ਮੈਸੇਜ ਕਨਵੇ ਕਰਨਾ ਚਾਹੂੰਗਾ ਕਿ ਇਸ ਇਸ ਟਾਈਮ ਦੇ ਵਿੱਚ ਕਿਸ ਤਰੀਕੇ ਨਾਲ ਅਵੇਅਰਨੈਸ ਰਹਿਣ?
ਦੇਖੋ, ਆਮ ਜਨਤਾ ਨੂੰ ਅਵੇਅਰਨੈਸ ਵਾਸਤੇ ਅਸੀਂ ਟੀਮਸ ਲਾਈਆਂ ਹੈਗੀਆਂ। ਪਾਣੀ ਨੂੰ ਪ੍ਰੋਪਰ ਬਾਇਲਡ ਪਾਣੀ ਪੀਓ। ਮੈਡੀਸਨਸ ਵਾਸਤੇ ਹੈਲਥ ਟੀਮਾਂ ਲਾਈਆਂ, ਡੋਰ ਟੂ ਡੋਰ ਜਾ ਕੇ ਉਹ ਮੈਡੀਸਨ ਦੇਣਗੇ ਔਰ ਪਾਣੀ ਵਾਸਤੇ ਸਪੈਸ਼ਲੀ ਅਸੀਂ ਟੈਂਕਰਸ ਲਾਏ ਔਰ ਡੋਰ ਟੂ ਡੋਰ ਛੇ ਟੀਮਾਂ ਜਿਹੜੀਆਂ ਉਹ ਇਸੇ ਕਰਕੇ ਲਾਈਆਂ ਕਿ ਉਹ ਜਿਹੜੀਆਂ ਸਾਰੇ ਲੋਕਾਂ ਨੂੰ ਅਵੇਅਰ ਕਰਨ।
ਸਰ, ਇੱਕ ਮੁਹੱਲਾ।